Punjabi music industry ਦੇ ਵਿੱਚ ਇਸ ਵਕਤ ਵੱਡਾ ਤੂਫਾਨ ਖੜਾ ਹੋ ਗਿਆ। ਮਸ਼ਹੂਰ ਗਾਇਕ ਕਾਕਾ ਇੱਕ ਵੱਡੇ ਵਿਵਾਦ ਦੇ ਵਿੱਚ ਫਸ ਗਏ ਨੇ, ਜਿੱਥੇ ਕਾਕਾ ਨੇ Sky Digital India Private Limited ਤੇ ਉਹਨਾਂ ਦੇ ਪੈਸੇ ਦੱਬਣ ਦੇ ਇਲਜ਼ਾਮ ਲਾਏ, ਉੱਥੇ ਹੀ ਹੁਣ ਕੰਪਨੀ ਨੇ ਉਲਟਾ ਕਾਕਾ ਤੇ ਦਸ ਕਰੋੜ ਰੁਪਏ ਦਾ ਮਾਨਹਾਨੀ ਦਾ ਕੇਸ ਕਰ ਦਿੱਤਾ ਹੈ। ਮਾਮਲਾ ਹੁਣ ਇੰਨਾ ਜ਼ਿਆਦਾ ਗੰਭੀਰ ਹੋ ਗਿਆ ਹੈ ਕਿ ਅਦਾਲਤ ਨੇ ਕਾਕਾ ਦੇ ਕੰਮ ਤੇ ਰੋਕ ਲਗਾ ਦਿੱਤੀ ਹੈ। ਕੰਪਨੀ ਦਾ ਦਾਅਵਾ ਹੈ ਕਿ ਕਾਕਾ ਨੇ ਬਿਨਾਂ ਕਿਸੇ ਠੋਸ ਸਬੂਤ ਦੇ ਇਲਜ਼ਾਮ ਲਾਏ ਨੇ, ਜਿਸ ਨਾਲ ਉਹਨਾਂ ਦੀ ਇਮੇਜ ਨੂੰ ਨੁਕਸਾਨ ਪਹੁੰਚਿਆ ਹੈ। Company Sky Digital India Private Limited ਨੇ ਆਪਣੀ ਸ਼ਿਕਾਇਤ ਦੇ ਵਿੱਚ ਇਹ ਗੱਲ ਕਹੀ ਕਿ ਜੋ ਵੀ ਕਾਕਾ ਨੇ ਉਹਨਾਂ ਦੇ ਉੱਤੇ ਇਲਜ਼ਾਮ ਲਾਏ ਨੇ, ਕਾਕਾ ਉਹਨਾਂ ਨੂੰ ਸਾਬਤ ਕਰੇ, ਨਹੀਂ ਤਾਂ ਦਸ ਕਰੋੜ ਰੁਪਏ ਦੀ ਮਾਨਹਾਨੀ ਦੇ ਕੇਸ ਦਾ ਸਾਹਮਣਾ ਕਰਨ ਦੇ ਲਈ ਤਿਆਰ ਰਹੇ। ਇਸ ਤੋਂ ਬਾਅਦ ਅਦਾਲਤ ਨੇ ਕਾਕਾ ਦੇ ਕੰਮ ਤੇ ਰੋਕ ਲਗਾ ਦਿੱਤੀ ਹੈ। ਜਾਣਕਾਰੀ ਮੁਤਾਬਕ company Sky Digital India Private Limited ਨੇ ਆਪਣੀ ਸ਼ਿਕਾਇਤ ਦੇ ਵਿੱਚ ਕਿਹਾ ਕਿ ਜੋ ਕਾਕਾ ਨੇ ਇਲਜ਼ਾਮ ਲਾਏ ਨੇ, ਉਹਨਾਂ ਨੂੰ ਸਾਬਤ ਕਰੇ, ਨਹੀਂ ਤਾਂ ਦਸ ਕਰੋੜ ਰੁਪਏ ਦੀ ਮਾਨਹਾਨੀ ਦੇ ਕੇਸ ਦਾ ਸਾਹਮਣਾ ਕਰਨ ਦੇ ਲਈ ਤਿਆਰ ਰਹੇ। ਇਸ ਤੋਂ ਬਾਅਦ ਅਦਾਲਤ ਨੇ ਕਾਕਾ ਦੇ ਕੰਮ ਤੇ ਵੀ ਰੋਕ ਲਗਾ ਦਿੱਤੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨੀ ਗਾਇਕ ਕਾਕਾ ਨੇ Sky Digital India Private Limited ਦੇ ਸੀਈਓ ਗੁਰਕਰਨ ਧਾਲੀਵਾਲ ਦੇ ਖਿਲਾਫ ਪੁਲਿਸ ਸ਼ਿਕਾਇਤ ਦਰਜ ਕਰਵਾਈ ਸੀ, ਜਿਸ ਦੇ ਵਿੱਚ ਉਹਨਾਂ ਤੇ ਧੋਖਾਧੜੀ, ਵਿਸ਼ਵਾਸਘਾਤ, ਜਾਇਦਾਦ ਦੀ ਦੁਰਵਰਤੋਂ, ਜ਼ਬਰੀ ਵਸੂਲੀ ਅਤੇ ਕਾਪੀਰਾਈਟ ਉਲੰਘਣਾ ਦੇ ਦੋਸ਼ ਲਗਾਏ ਗਏ ਸਨ। ਐਸਐਸਪੀ ਮੋਹਾਲੀ ਕੋਲ ਸ਼ਿਕਾਇਤ ਦਰਜ ਕਰਵਾਈ ਸੀ। ਗਾਇਕ ਕਾਕਾ ਨੇ ਕਿਹਾ ਸੀ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਦੋਸ਼ੀ ਨੇ YouTube, Spotify, ਗਾਣਾ ਤੇ ਵਿੰਕ ਵਰਗੇ ਪਲੇਟਫਾਰਮਾਂ ਤੇ ਉਹਨਾਂ ਦੀ ਉਹਨਾਂ ਦੇ ਗੀਤਾਂ ਦੀ ਪ੍ਰਮੋਸ਼ਨ ਕਰਨ ਦਾ ਝੂਠਾ ਦਾਅਵਾ ਕੀਤਾ ਸੀ। ਇਸ ਤੇ ਕਾਕਾ ਨੇ ਤਿੰਨ ਸਾਲਾਂ ਦਾ ਕੰਟਰੈਕਟ ਕੀਤਾ ਤੇ ਆਪਣੀਆਂ ਡਿਜੀਟਲ ਜਾਇਦਾਦਾਂ ਤੱਕ ਪਹੁੰਚ ਕੀਤੀ, ਪਰ ਸਕਾਈ ਡਿਜੀਟਲ ਨੇ ਛੇ ਪੁਆਇੰਟ ਤੀਹ ਕਰੋੜ ਰੁਪਏ ਵਿੱਚੋਂ ਸਿਰਫ ਦੋ ਪੁਆਇੰਟ ਪੰਜਾਹ ਕਰੋੜ ਰੁਪਏ ਦਾ ਭੁਗਤਾਨ ਕੀਤਾ। ਕਾਕਾ ਨੇ ਕਿਹਾ ਸੀ ਕਿ ਉਹਨਾਂ ਨੇ ਕੰਟਰੈਕਟ ਦੇ ਵਿੱਚ ਨਿਰਧਾਰਤ ਅਠਾਰਾਂ ਗੀਤਾਂ ਦੀ ਬਜਾਏ ਵੀਹ ਗੀਤ ਵੀ ਦਿੱਤੇ, ਪਰ ਫਿਰ ਵੀ ਸਕਾਈ ਡਿਜੀਟਲ ਨੇ ਗਲਤ ਵਿੱਤੀ ਰਿਪੋਰਟਾਂ ਤਿਆਰ ਕਰਕੇ ਮਾਲੀਆ ਰੋਕ ਦਿੱਤਾ ਤੇ ਕਮਾਈ ਨੂੰ ਘੱਟ ਦੱਸਿਆ। ਮੁਲਜ਼ਮਾਂ ਨੇ ਲਗਭਗ ਇੱਕ ਪੁਆਇੰਟ ਚਾਲੀ ਕਰੋੜ ਰੁਪਏ ਦਾ ਗਬਨ ਵੀ ਕੀਤਾ ਤੇ ਕਾਕਾ ਨੂੰ ਕਾਨੂੰਨੀ ਕਾਰਵਾਈ ਬਾਰੇ ਗੱਲ ਕਰਨ ਤੇ ਧਮਕੀ ਵੀ ਦਿੱਤੀ। ਕਾਕਾ ਨੇ ਦੋਸ਼ ਲਾਇਆ ਕਿ ਸਕਾਈ ਡਿਜੀਟਲ ਨੇ ਉਹਨਾਂ ਦੇ YouTube channel ਅਤੇ ਡਿਜੀਟਲ ਸੰਪਤੀਆਂ ਤੇ ਕਬਜ਼ਾ ਕਰ ਲਿਆ ਅਤੇ ਪਾਸਵਰਡ ਵਾਪਸ ਕਰਨ ਦੇ ਬਦਲੇ ਚਾਰ ਹੋਰ ਗੀਤ ਜਾਂ ਦੋ ਕਰੋੜ ਦੀ ਫਿਰੌਤੀ ਦੀ ਮੰਗ ਕੀਤੀ। ਕਾਕਾ ਨੇ ਪੰਜ ਅਗਸਤ ਦੋ ਹਜ਼ਾਰ ਚੌਵੀ ਨੂੰ ਇਕਰਾਰਨਾਮਾ ਸਮਾਪਤੀ ਦਾ ਨੋਟਿਸ ਅਤੇ ਅਠਾਈ ਫਰਵਰੀ ਦੋ ਹਜ਼ਾਰ ਪੱਚੀ ਨੂੰ ਕਾਨੂੰਨੀ ਨੋਟਿਸ ਵੀ ਭੇਜਿਆ ਸੀ, ਪਰ ਇਸ ਦੇ ਬਾਵਜੂਦ ਵੀ ਮੁਲਜ਼ਮਾਂ ਨੇ ਆਪਣੀਆਂ ਗੈਰ ਕਾਨੂੰਨੀ ਗਤੀਵਿਧੀਆਂ ਜਾਰੀ ਰੱਖੀਆਂ। ਕੁਝ ਦਿਨ ਪਹਿਲਾਂ ਹੋਈ ਜਿਹੜੀ ਪ੍ਰੈਸ ਕਾਨਫਰੰਸ ਹੋਈ ਸੀ, ਉਸ ਦੇ ਵਿੱਚ ਕਾਕਾ ਨੇ ਕਿਹਾ ਕਿ ਪ੍ਰਾਈਵੇਟ ਕੰਪਨੀਆਂ ਕਲਾਕਾਰਾਂ ਦੇ ਨਾਲ ਵੱਡੀ ਧੋਖਾਧੜੀ ਕਰ ਰਹੀਆਂ ਨੇ। ਉਹਨਾਂ ਨੇ ਕਿਹਾ ਕਿ ਕੰਪਨੀ ਦੂਜੇ ਨਕਲੀ ਚੈਨਲਾਂ ਤੇ ਗੀਤ ਚਲਾ ਕੇ ਪੈਸੇ ਕਮਾ ਰਹੀਆਂ ਨੇ ਅਤੇ ਅਸਲੀ ਚੈਨਲਾਂ ਤੇ ਗੀਤਾਂ ਨੂੰ ਦਬਾ ਦਿੱਤਾ ਜਾਂਦਾ ਹੈ। ਕਾਕਾ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਸੀ ਕਿ ਗੁਰਕਰਨ ਧਾਲੀਵਾਲ ਅਤੇ ਪਿੰਕੀ ਧਾਲੀਵਾਲ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਕਾਕੇ ਦੇ ਅਨੁਸਾਰ ਸਕਾਈ ਡਿਜੀਟਲ ਕੰਪਨੀ ਨੇ ਕਾਕੇ ਦੇ ਨਾਂ ਤੇ ਫਰਜ਼ੀ ਚੈਨਲ ਬਣਾਏ ਹਨ ਅਤੇ ਉੱਥੋਂ ਉਹ ਪੈਸਾ ਕਮਾ ਰਹੇ ਨੇ ਅਤੇ ਉਹਨਾਂ ਦੇ ਓਰੀਜਨਲ ਚੈਨਲ ਦੀ ਗਰੋਥ ਘੱਟ ਹੁੰਦੀ ਜਾ ਰਹੀ ਹੈ। ਕਾਕਾ ਨੇ ਹਾਲ ਹੀ ਦੇ ਵਿੱਚ ਮਟੌਰ ਮੋਹਾਲੀ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਸੀ। ਮੋਹਾਲੀ ਦੇ ਐਸਐਸਪੀ ਨੂੰ ਮਿਲ ਕੇ ਇਨਸਾਫ ਦੀ ਮੰਗ ਵੀ ਕੀਤੀ ਸੀ। ਉਹਨਾਂ ਦਾ ਕਹਿਣਾ ਹੈ ਕਿ Sky Digital India Private Limited company ਨੇ ਉਹਨਾਂ ਦੇ ਨਾਲ ਧੋਖਾ ਕੀਤਾ ਹੈ, ਉਹਨਾਂ ਦੀ ਮਿਹਨਤ ਦੀ ਕਮਾਈ ਦਾ ਗਬਨ ਕੀਤਾ ਹੈ ਅਤੇ ਜਦੋਂ ਉਹਨਾਂ ਨੇ ਆਵਾਜ਼ ਉਠਾਈ ਤਾਂ ਉਹਨਾਂ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀ ਗਈਆਂ। ਇਹ ਮਾਮਲਾ ਪੰਜਾਬੀ ਸਿੰਗਿੰਗ ਸੈਂਸੇਸ਼ਨ ਸੁਨੰਦਾ ਸ਼ਰਮਾ ਤੋਂ ਸ਼ੁਰੂ ਹੋਇਆ ਸੀ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ਇੱਕ ਵੱਡਾ ਖੁਲਾਸਾ ਕੀਤਾ ਸੀ, ਜਿਸ ਨੇ ਇੰਡਸਟਰੀ ਦੇ ਵਿੱਚ ਹਲਚਲ ਮਚਾ ਦਿੱਤੀ ਸੀ। ਉਹਨਾਂ ਨੇ ਦੋਸ਼ ਲਾਇਆ ਕਿ music company Mad for Music ਦੇ ਮਾਲਕ ਪੁਸ਼ਪਿੰਦਰ ਉਰਫ ਪਿੰਕੀ ਧਾਲੀਵਾਲ ਨੇ ਉਹਨਾਂ ਦੇ ਨਾਲ ਧੋਖਾ ਕੀਤਾ ਤੇ ਜਦੋਂ ਨਵੇਂ ਗਾਇਕ ਇੰਡਸਟਰੀ ਦੇ ਵਿੱਚ ਆਉਂਦੇ ਨੇ ਤਾਂ ਉਹਨਾਂ ਦੇ ਨਾਲ ਧੋਖਾਧੜੀ ਕੀਤੀ ਜਾਂਦੀ ਹੈ, ਪ੍ਰਮੋਸ਼ਨ ਦੇ ਠੇਕੇ ਲੈ ਕੇ ਉਹਨਾਂ ਦੇ ਕਰੀਅਰ ਨੂੰ ਨੁਕਸਾਨ ਪਹੁੰਚਾਇਆ ਜਾਂਦਾ ਹੈ ਅਤੇ ਉਹਨਾਂ ਨੂੰ ਮੈਂਟਲੀ ਤੌਰ ਤੇ ਟੌਰਚਰ ਕੀਤਾ ਜਾਂਦਾ ਹੈ। ਕਾਕਾ ਦੇ ਫੈਨਸ ਇਸ ਮਾਮਲੇ ਦੇ ਵਿੱਚ ਉਹਨਾਂ ਦੇ ਹੱਕ 'ਚ ਖੜੇ ਨੇ। ਇਸ ਤੋਂ ਬਾਅਦ ਕਾਕਾ ਦੇ ਫੈਨਸ ਹੈਰਾਨ ਹੋ ਗਏ ਨੇ, ਕਿਉਂਕਿ ਉਹਨਾਂ ਦੇ ਕੰਮ ਦੇ ਉੱਤੇ ਵੀ ਰੋਕ ਲਗਾ ਦਿੱਤੀ ਗਈ ਹੈ। ਹੁਣ ਇਹ ਦੇਖਣਾ ਹੋਵੇਗਾ ਕਿ ਅਦਾਲਤ ਦੇ ਵਿੱਚ ਇਹ ਮਾਮਲਾ ਕਿੱਥੇ ਤੱਕ ਜਾਂਦਾ ਹੈ, ਕਿ ਕਾਕਾ ਆਪਣੇ ਦੋਸ਼ ਸਾਬਤ ਕਰ ਸਕਣਗੇ ਜਾਂ ਉਹਨਾਂ ਨੂੰ ਦਸ ਕਰੋੜ ਦੀ ਭਾਰੀ ਰਕਮ ਚੁਕਾਣੀ ਪਵੇਗੀ। ਤੁਹਾਡਾ ਇਸ ਮਾਮਲੇ ਦੇ ਉੱਤੇ ਕੀ ਵਿਚਾਰ ਹੈ? ਕਿ ਇਹ ਆਰਥਿਕ ਧੋਖਾਧੜੀ ਹੈ ਜਾਂ ਗਾਇਕ ਤੇ ਉਲਟਾ ਮਾਮਲਾ ਪਾਇਆ ਜਾ ਰਿਹਾ ਹੈ? ਕਿਉਂਕਿ ਪੰਜਾਬੀ ਗਾਇਕ ਕਾਕਾ ਨੂੰ ਇਸ ਮਾਮਲੇ ਦੇ ਵਿੱਚ ਇੱਕ ਵੱਡਾ ਝਟਕਾ ਲੱਗਿਆ ਹੈ। ਗਾਇਕ ਕਾਕੇ ਨੇ ਜਿਹੜੀ ਕੰਪਨੀ ਤੇ ਪੈਸਾ ਦੱਬਣ ਦੇ ਦੋਸ਼ ਲਾਏ ਸੀ, ਇਲਜ਼ਾਮ ਉਸੇ ਕੰਪਨੀ ਨੇ ਕਾਕੇ ਦੇ ਉੱਤੇ ਫੇਰ ਥੋਪ ਦਿੱਤੇ ਨੇ। ਕੰਪਨੀ ਦਾ ਕਹਿਣਾ ਹੈ ਕਿ ਦਸ ਕਰੋੜ ਦਾ ਜਿਹੜੀ ਮਾਨਹਾਨੀ ਦਾ ਉਹਨਾਂ ਨੇ ਕੰਪਨੀ ਨੇ ਕੇਸ ਪਾਇਆ ਹੈ ਕਾਕੇ ਦੇ ਉੱਤੇ, ਜਾਂ ਤਾਂ ਉਹ ਉਹਨਾਂ ਇਲਜ਼ਾਮਾਂ ਨੂੰ ਸਾਬਿਤ ਕਰੇ ਜਾਂ ਫਿਰ ਦਸ ਕਰੋੜ ਦੀ ਡੈਫਾਮੇਸ਼ਨ ਦਾ ਜਿਹੜਾ ਉਹਨਾਂ ਨੇ ਕੇਸ ਪਾਇਆ ਹੈ, ਉਸ ਦੇ ਹਿਸਾਬ ਦੇ ਨਾਲ ਦਸ ਕਰੋੜ ਰੁਪਏ ਦੀ ਭਾਰੀ ਭਰਕਮ ਕੀਮਤ ਦਾ ਉਹ ਭੁਗਤਾਨ ਕਰੇ। ਇਸ ਦੌਰਾਨ ਅਦਾਲਤ ਨੇ ਗਾਇਕ ਕਾਕਾ ਦੇ ਕੰਮਾਂ ਤੇ ਵੀ ਰੋਕ ਲਗਾ ਦਿੱਤੀ ਹੈ।